ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਘੜਕਾ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਹਰੀਕੇ ਪੱਤਣ ਤੋਂ ਸਿਰਫ ਕੋਈ ਦਸ ਬਾਰਾਂ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਪਿੰਡ ਘੜਕਾ। ਰਤੋਕੇ ਪਿੰਡ ਲਾਗੇ ਆ, ਕਰਮੂ ਵਾਲਾ, ਇੱਧਰ ਵੱਡਾ ਪਿੰਡ ਚੋਹਲਾ ਸਾਹਿਬ ਬਿਲਕੁਲ ਲਾਗੇ ਆ, ਠੀਕ ਹੈ ਜੀ, ਪੱਖੂਪੁਰਾ। ਤੇ ਤਰੀਕ ਕਿਸਾਨ ਵੀਰੋ ਅੱਜ ਤੁਸੀਂ ਨੋਟ ਕਰ ਲਓ, ਸੋਲਾਂ ਦਸੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਮਾਰਨਿੰਗ ਦੇ ਦਸ ਕੁ ਵਜੇ ਦਾ। ਵਹਿੜਾਂ ਤਿੰਨ ਵਿਖਾਉਣੀਆਂ ਪ੍ਰਦੀਪ ਵੀਰ ਦੇ ਘਰੋਂ, ਠੀਕ ਆ ਜੀ। ਤਿੰਨੇ ਵਹਿੜਾਂ ਗੱਭਣ ਆ, ਤਿਆਰੀ ਵਾਲੇ ਪਸ਼ੂ ਆ, ਤਕਰੀਬਨ ਕੋਈ ਹਫਤੇ ਦੇ ਅੰਦਰ ਅੰਦਰ ਆਏ ਖਲੋਤੇ ਆ, ਠੀਕ ਆ ਜੀ। ਤੇ ਖਾਸ ਵਿਜ਼ਿਟ ਪਿੰਡ ਘੜਕਾ ਕਰ ਲਿਓ, ਠੀਕ ਆ ਜੀ। ਕਰਦੇ ਆ ਪੂਰੀ ਗੱਲਬਾਤ, ਲੈਂਦੇ ਆ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਪ੍ਰਦੀਪ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਜੇ?
ਬੜੇ ਵਧੀਆ, ਠੀਕ ਠਾਕ ਪ੍ਰਦੀਪ?
ਮੈਂ ਨਾ ਚੜ੍ਹਦੀ ਕਲਾ ਮਹਾਰਾਜ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ।
ਪ੍ਰਦੀਪ ਵੀਰੇ, ਉਦੋਂ ਤਿੰਨ ਵਹਿੜਾਂ ਪਾਈਆਂ ਸੀ ਆਪਾਂ, ਮਾਲ ਵੇਚ ਵੂਕ ਗਿਆ ਸਾਰਾ, ਹਨਾ?
ਪਰਸੋਂ ਪਾਈਆਂ ਸੰਧੂ ਸਾਹਿਬ ਤਿੰਨ ਵਹਿੜਾਂ। ਹਾਂਜੀ, ਸਾਰਾ ਮਾਲ ਵੇਚ ਗਿਆ ਜੀ।
ਠੀਕ ਹੈ ਭਰਾ।
ਹਾਂਜੀ।
ਅੱਜ ਪ੍ਰਦੀਪ ਤਿੰਨ ਵਹਿੜਾਂ ਨੇ ਆਪਣੇ ਕੋਲ ਤੇ ਤਿੰਨੇ ਵੀ ਗੱਭਣ।
ਤਿੰਨੇ ਪਸ਼ੂ ਸੰਧੂ ਸਾਹਿਬ, ਤਿੰਨੇ ਗੱਬਣਾ, ਤਿੰਨੇ ਦੋ ਦੋ ਚਾਰ ਚਾਰ ਪੰਜ ਪੰਜ ਦਿਨ ਲੈਂਦੀਆਂ ਜੀ।
ਠੀਕ ਹੈ ਭਰਾ।
ਹਾਂਜੀ।
ਤੇ ਅੰਗ ਵੀ ਬਿਲਕੁਲ ਕ੍ਰਾਸ ਹੀ ਆ ਨਾ?
ਹਾਂ, ਕ੍ਰੋਸ ਹੀ ਆ ਜੀ। ਉਹ ਐਰ ਸ਼ਹਿਰ ਦਾ ਆ ਗਈ, ਪਰਲੀ ਐਚ ਆ, ਜਰਸੀ ਆ ਗਈ ਜੀ।
ਠੀਕ ਹੈ ਭਰਾ।
ਹਾਂਜੀ।
ਸ਼ੁਰੂਆਤ ਕਰਦੇ ਹਾਂ ਪ੍ਰਦੀਪ ਇਸੇ ਵੱਛੀ ਤੋਂ।
ਜਰਸੀ ਤੋਂ ਕਰ ਲਈਏ ਸੰਧੂ ਸਾਹਿਬ।
ਜਰਸੀ ਨਾਗ ਆ ਆਪਣੇ ਕੋਲ, ਜਰਸੀ ਵਹਿੜਾ, ਸਮਾਂ ਲੈ ਜੂ ਅਜੇ ਹਫਤਾ ਕੁ।
ਹਾਂਜੀ। ਹਫਤਾ ਲੈਂਦੀ ਸੰਧੂ ਸਾਹਿਬ, ਆਰਾਮ ਨਾਲ ਹੀ ਅਜੇ।
ਲਓ ਜੀ, ਇੱਕ ਹਫਤਾ ਅਜੇ ਸਮਾਂ ਇਹਦਾ ਬਾਕੀ ਹੈ। ਥਣ ਵਿਖਾਈਏ ਤੁਹਾਨੂੰ ਕਿਹੜਾ ਲੱਗਾ ਕਰਮ ਵਾਲੀ ਨੂੰ। ਆ ਵੇਖੋ, ਆਹ ਵੇਖੋ ਜੀ।
ਦੂਰਾ ਥਣ ਲੱਗਾ ਸੰਧੂ ਸਾਹਿਬ।
ਸੋ ਥਣ ਥੱਪੇ ਦੀ ਚੰਗੀ ਮਾਲਕਾ ਕਰਮ ਵਾਲੀ, ਥੱਲਿਓਂ ਕਾਫੀ ਸੋਹਣੀ ਬਣ ਜਾਊਗੀ। ਇੱਧਰ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਚੈੱਕ ਕਰਾਉਣੇ ਆਪਾਂ, ਠੀਕ ਆ ਜੀ। ਆਹ ਵੇਖੋ, ਮੁੱਠੀ ਮੁੱਠੀ ਥਣ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ। ਗੁੱਲ ਗੱਲ ਬਹੁਤ ਕਾਇਮ ਆ। ਇੱਕ ਹਫਤਾ ਅਜੇ ਸਮਾਂ ਬਾਕੀ ਹੈ। ਦੂਜਾ ਸੂਆ ਇਸ ਜਰਸੀ ਵੈੜ ਨੇ ਸੂਣਾ। ਬਲੈਕ ਤੇ ਬਰਾਊਨ ਕਲਰ ਦਾ ਕੰਬੀਨੇਸ਼ਨ ਜਿਹਾ। ਥੋੜਾ ਖੋਲ ਕੇ ਆਪਾਂ ਤਸੱਲੀ ਨਾਲ ਤੁਹਾਨੂੰ ਇੱਧਰ ਤੋੜ ਕੇ ਵਿਖਾ ਦਿੰਨੇ ਆ। ਆਹ ਦੇਖੋ। ਸੋ ਲੰਬਾਈ ਲੰਬੂਈ ਵੈੜ ਦੀ ਚੰਗੀ ਆ, ਹਾਈਟ ਜਿੱਦਾਂ ਕਿ ਪੰਜਾਬ ਵਾਲੀਆਂ ਜਰਸੀਆਂ ਦਾ ਆਪਾਂ ਵੇਖਦੇ ਆ ਓਡਾ ਹਾਈਟ ਕਰਦਾ।
ਪੰਜਾਬ ਵਾਲੀ ਜਰਸੀ ਚ ਆਉਂਦੀ ਸੰਧੂ ਸਾਹਿਬ। ਆਹ ਤੇ ਲੈਟ ਲੂਟ ਨਹੀਂ ਆਈ ਸੰਧੂ ਸਾਹਿਬ, ਥੋੜੀਆਂ ਨਵਾਈਆਂ ਨਹੀਂ ਆ, ਇੱਕ ਮੌਸਮ ਵੀ ਉਹੋ ਜਿਹਾ।
ਬਾਕੀ ਇੱਕ ਮੌਸਮ ਵੀ ਠੰਡਾ ਨਾ, ਥੋੜਾ ਧੁੰਦ ਧੰਦ ਵੀ ਜ਼ਿਆਦਾ ਪੈ ਗਈ ਅੱਜ।
ਹਾਂਜੀ ਹਾਂਜੀ। ਇੱਕ ਲਾਈਟ ਵੀ ਨਹੀਂ ਆਉਂਦੀ ਤੇ ਤਾਂ ਕਰਕੇ ਫਿਰ ਨਵਾਈਆਂ ਨਹੀਂ ਗਿਆ ਪਸ਼ੂ।
ਹਾਂ ਠੀਕ ਆ, ਠੀਕ ਆ। ਬਾਕੀ ਵੈਸੇ ਚਲੋ ਚਮਕ ਦਮਕ ਵਾਲੀ ਆ ਵੈੜ ਤੋਂ ਪਿੰਡੇ ਦੀ ਸਾਫ ਆ।
ਮੈਂ ਉਦਾਂ ਪੂਰੀਆਂ ਚਮਕ ਦਮਕ ਵਾਲੀਆਂ, ਨਹੀਂ ਕੋਈ ਗੱਲ ਉਹੋ ਜੀ।
ਲਓ ਜੀ, ਉਦਾਂ ਵੀ ਕਰਮ ਵਾਲੀ ਪਿੰਡੇ ਦੀ ਸਾਫ ਸੁਥਰੀ ਆ।
ਠੰਡੀਆਂ ਧੀਰੀਆਂ ਵੇਖੋ,
ਸੋ ਠੰਡੀ ਧੀਰੀ ਆ, ਠੀਕ ਆ ਜੀ।
ਠੰਡੀ ਧੀਰੀ ਮਿੱਠੀ ਸੰਧੂ ਸਾਹਿਬ।
ਸੋ ਫੇਸ ਫੂਸ ਕੁਆਲਿਟੀ ਦੀ ਗੱਲ ਕਰੀਏ ਤਾਂ ਜਿੱਦਾਂ ਕਿ ਜਰਸੀ ਦਾ ਵੇਖਦੇ ਆ, ਦੋ ਅੱਖਾਂ ਦੇ ਵਿੱਚ ਟੋਆ ਤੇ ਬੋਦੀ ਵਾਲੀ ਵੈੜ ਆ।
ਬੋਦੀ ਵਾਲੀ ਵੱਛੀ ਸੰਧੂ ਸਾਹਿਬ।
ਬਾਕੀ ਪਸੰਦ ਆਊਗੀ ਆਪਣੇ ਭਰਾਵਾਂ ਨੂੰ, ਠੀਕ ਆ ਜੀ। ਤੇ ਮਾਲ ਚਲੋ ਸਾਫ ਸੁਥਰਾ ਵੀਰ ਲਿਆਉਂਦਾ, ਲਿਆ ਕੇ ਸੇਲ ਕਰਦਾ। ਚਾਰੇ ਥਾਂ ਕੋਈ ਫੋੜ ਛਾਂਗ ਨਹੀਂ ਲੱਗੇਗੀ ਐਕਸਟਰਾ ਕੋਈ ਵਾਧੂ ਘਾਟੂ ਲੇਵੇ ਤੇ। ਆਹ ਦੇਖੋ,
ਪਸ਼ੂ ਸੁਥਰਾ ਹੀ ਵੇਖਦਾ ਸੰਧੂ ਸਾਹਿਬ। ਪਰਸੋਂ ਤਿੰਨ ਵੱਛੀਆਂ ਪਾਈਆਂ, ਬਹੁਤ ਸੁਥਰੀਆਂ, ਤਿੰਨੇ ਸੇਲ ਹੋ ਗਈਆਂ ਜੀ।
ਆਹ ਠੀਕ ਆ ਜੀ।
ਹਾਂਜੀ।
ਬਾਕੀ ਮਾਲ ਚਲੋ ਸੁਥਰਾ ਲੱਭਦਾ ਵੀ ਘੱਟ ਆ, ਪਰ ਜਦੋਂ ਸੁਥਰਾ ਕਿਸੇ ਭਰਾ ਨੂੰ ਵੇਖਣ ਦੇ ਵਿੱਚ ਨਜ਼ਰ ਆਉਂਦਾ, ਖਰੀਦਦਾਰੀ ਕਰਦਾ ਹੀ ਆ।
ਬੜਾ ਹਾਂਜੀ ਹਾਂਜੀ, ਬਹੁਤ ਘੱਟ ਮਾਲ ਸੰਧੂ ਸਾਹਿਬ ਬਾਹਰ, ਚੰਗਾ ਮਾਲ ਬਹੁਤ ਘੱਟ।
ਹਾਂ,
ਆਪਦੀ ਵੱਲੋਂ ਤੇ ਆਖੀ ਦਾ ਸੋਇਆ ਪਸ਼ੂ ਲਈਏ, ਪਰ ਸੋਇਆ ਲੱਭਦਾ ਨਹੀਂ ਸੰਧੂ ਸਾਹਿਬ, ਕਰੀਏ ਕੀ।
ਆਹੋ, ਇਹ ਤਾਂ ਗੱਲ ਹੈਗੀ ਵੀਰ।
ਹਾਂਜੀ, ਬਾਕੀ ਇਹਨਾਂ ਦੋ ਦੋ
ਲਓ ਜੀ, ਬਾਕੀ ਥੱਲਿਓਂ ਸੋਹਣਾ ਖੁੱਲਣ ਡਈ ਹੈ, ਠੀਕ ਆ ਜੀ। ਵੈੜ ਥੱਲਿਓਂ ਬਣ ਚੰਗੀ ਜਾਣੀ ਆ। ਬਾਕੀ ਲੜਾਂ ਲੁੜਾਂ ਕਾਫੀ ਆ ਜੇ ਢਿੱਲ ਲੇਵੇ ਦੇ ਵਿੱਚ, ਤੁਸੀਂ ਇਧਰੋਂ ਮਾਰੋ ਨਿਗਾ ਵੀ ਢਿੱਲ ਲੇਵੇ ਦੇ ਵਿੱਚ ਕਾਫੀ ਆ।
ਗੱਬਣਾ ਇਹ ਕਰਕੇ ਲੈ ਲੈਂਦੀਆਂ, ਚਲੋ ਆਪਦੀ ਨਿਗਰਾਨੀ ਸੂਣਗੀਆਂ ਕਰਮਾਂ ਵਾਲੀਆਂ।
ਹਾਂ,
ਹੁਣ ਤੁਹਾਨੂੰ ਪਤਾ ਜਿਹੜਾ ਮੌਸਮ ਚੱਲਦਾ, ਲੋਕਾਂ ਬੱਚੇ ਲਾ ਲਾ ਵੇਚੀ ਜਾਣੀਆਂ।
ਕਈ ਨਾ ਬੇਤਬਾਰੀ ਜ਼ਿਆਦੀ ਹੋ ਗਈ ਆ।
ਹਾਂ ਹਾਂ ਹਾਂ, ਬਸ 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 ਸੰਧੂ ਸਾਹਿਬ, ਇਸੇ ਕਰਕੇ ਡਰਦਿਆਂ ਹੀ ਗੱਬਣ ਲੈ ਲਈਦੀ ਹੈ, ਗੜੀ ਨਿਕਲੀ ਜਾਂ ਨਾੜੂ ਤੇ ਬੱਚਾ ਲਈਦਾ।
ਮੰਨ ਲਾ ਵੀ ਕੋਈ ਹੁਣ ਪਤਾ ਨਹੀਂ ਇੱਕ ਵਾਰੀ ਪਸ਼ੂ ਸੂੰਦਾ ਉਹਨੂੰ ਦੋ ਤਿੰਨ ਤੇ ਹੁਣ ਇਹ ਤਾਂ ਯਕੀਨ ਹੈ ਨਾ ਇਹਨਾਂ
ਹਾਂ ਹਾਂ, ਬਸ ਵੀ ਇਹਨਾਂ ਦੇ ਅੰਦਰ ਹੀ ਆ ਸਾਰਾ ਕੁਝ ਕਰਮਾਂ ਵਾਲੀਆਂ ਦੇ, ਵੀ ਆਪਦੇ ਹੱਥੀਂ ਸਵਾਉਣੀਆਂ।
ਸਾਰਾ। ਬਿਲਕੁਲ ਜੀ, ਸਹੀ ਹੈ ਜੀ।
ਹਾਂਜੀ,
ਲਓ ਜੀ, ਠੀਕ ਆ ਜੀ। ਬਾਕੀ ਚਲੋ ਉਹ ਵੀ ਬਹੁਤ ਹੀ ਪਰਖ ਵਾਲੀ ਗੱਲ ਰਹਿ ਗਈ ਅੱਜ ਕੱਲ੍ਹ, ਨਹੀਂ ਤੇ ਮੈਨੂੰ ਲੱਗਦਾ ਵੀ ਚੰਗੇ ਵਪਾਰੀ ਨੂੰ ਵਪਾਰੀ ਠੱਗੀ ਜਾਂਦਾ ਤੇ
ਠੱਗੀ ਜਾਂਦਾ ਸੰਧੂ ਸਾਹਿਬ, ਜਿਹੜਾ ਕਹਿੰਦਾ ਪੰਦਰਾਂ ਦਿਨਾਂ ਦੀ ਸੂਈ, ਉਹ ਪਤਾ ਨਹੀਂ ਕਦੋਂ ਦੀ ਸੂਈ ਆ, ਮਹਾਰਾਜ ਬੱਚਾ ਲਾ ਕੇ ਰੱਖ ਦਿੰਦੇ ਗਾੜੀ।
ਕਦੋਂ ਕੁ ਦੀ ਸੂਈ।
ਹੁਣ ਆਪਾਂ ਕਿਹੜਾ ਵਿੱਚ ਵੜ ਕੇ ਵੇਖਿਆ ਹੁੰਦਾ ਜੀ।
ਇਸੇ ਤਰ੍ਹਾਂ ਇਸੇ ਤਰ੍ਹਾਂ ਹੀ ਆ ਜੀ।
ਹਾਂਜੀ,
ਤੇ ਇਹਦਾ ਪ੍ਰਦੀਪ ਮੁੱਲ ਡਿਮਾਂਡ ਕੀ ਕਰਦੇ ਆ ਵੀਰ, ਦੇ ਦਾਂਗੇ ਕਿੰਨੇ ਦੀ ਵੈੜ?
ਮੁੱਲ ਸੰਧੂ ਸਾਹਿਬ ਜਿੱਦਾਂ ਪੰਜਾਬ ਵਾਲੀ ਜਰਸੀ ਜੇ ਤੇ ਵੱਛੀ ਹੁੰਦੀ ਆ ਪੂਰੇ ਠੂਆਂ ਦੇ ਹਾਜ਼ਰ ਜਾਂ ਸੂਈ ਸਵਾਈ ਹੁੰਦੀ, ਫੇਰ ਤੇ ਵੱਛੀ ਆਪਾਂ ਦੇ ਦਿੰਦੇ ਪੈਂਹਠ ਹਜ਼ਾਰ ਦੀ, ਵਿਕਦਾ ਹੱਕ ਰੱਖਦੀ ਆ, ਅਜੇ ਵੀ ਹੱਕ ਰੱਖਦੀ ਕਰਮਾਂ ਵਾਲੀ ਪੈਂਹਠ ਹਜ਼ਾਰ ਦਾ, ਪਰ ਨਾ ਆਪਾਂ ਨਾ ਪੈਂਹਠ ਨਾ ਬਾਹਠ, ਸੱਠ ਹਜ਼ਾਰ ਦੀ ਦੇ ਦਈਏ।
ਹਾਂ ਹਾਂਜੀ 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 ਆਹ ਸੱਠ ਹਜ਼ਾਰ ਦੀ।
ਆ
ਆਪੇ ਵੇਖ ਲਾ, ਮਾਲ ਤੈਨੂੰ ਪਤਾ ਹੀ ਹੈ ਵੀ ਕਿੱਥੇ ਲਿਆਉਣਾ ਤੇ ਕਿੱਥੇ ਵੇਚਣਾ, ਜਾਇਜ਼ ਹੀ ਕਰਕੇ ਦੇ ਦਈਏ।
ਤਿੰਨ ਛੱਡ ਦਈਏ, ਸਤਵੰਜਾ ਹਜ਼ਾਰ ਦੀ ਦੇ ਦਈਏ ਅੰਡ ਆ, ਪਹੁੰਚ ਕਰ ਦਈਏ ਸੌ ਕਿਲੋਮੀਟਰ।
ਸਤਵੰਜਾ ਦੀ ਜਾਣ ਦੇ। ਲਓ ਜੀ, ਸੌ ਕਿਲੋਮੀਟਰ ਪਹੁੰਚ ਆ, ਸਤਵੰਜਾ ਹਜ਼ਾਰ ਦੀ, ਸਾਫ ਸੁਥਰੀ ਵੱਛੀ ਆ, ਬਾਕੀ ਪਸੰਦ ਆਊਗੀ ਆਪਣੇ ਭਰਾਵਾਂ ਨੂੰ, ਠੀਕ ਆ ਜੀ। ਬਾਕੀ ਆਰ ਉਰ ਚੰਗੇ ਆ, ਫੇਸ ਕੁਆਲਿਟੀ, ਹਾਈਟ, ਕੱਦ, ਲੇਵੇ ਭਾਂਡੇ ਦੀ ਕਰਮਾਂ ਵਾਲੀ ਪੂਰੀ ਖਬਰਦਾਰ ਬਣ ਜਾਊਗੀ। ਹਜੇ ਛੇ ਸੱਤ ਦਿਨ ਇਹਦੇ ਬਾਕੀ ਆ ਸੂਣ ਦੇ।
ਵੱਡੀਆਂ ਵਹਿੜਾਂ ਚ ਆਉਂਦੀ ਸੰਧੂ ਸਾਹਿਬ, ਛੋਟੀ ਨਾ ਕੋਈ ਭੈਣ ਭਰਾ ਮੰਨੇ।
ਹਾਂ, ਚੰਗੀ ਆ ਬੈੜ ਵੀਰ।
ਪੰਜਾਬ ਵਾਲੀ ਜਰਸੀ ਆ
ਅੱਗੇ ਸੈਕਿੰਡ ਨੰਬਰ ਤੇ ਇੱਕ ਹੋਰ ਤੁਹਾਨੂੰ ਵਿਖਾ ਦਿੰਦੇ ਆ, ਇਹ ਵੀ ਕ੍ਰੋਸ ਹੀ ਆ ਗਈ ਆ।
ਇਹ, ਐਰ ਸ਼ਹਿਰ ਆ ਗਈ ਸੰਧੂ ਸਾਹਿਬ ਕ੍ਰੋਸ ਦੀ।
ਲਓ ਜੀ, ਕ੍ਰੋਸ ਬਰੀਡ ਦੇ ਵਿੱਚ ਆ ਗਈ ਆ। ਇਹ ਵੀ ਗੱਭਣ ਆ ਕਰਮਾਂ ਵਾਲੀ ਹੈ, ਲੈ ਜੂ ਇਹ ਵੀ ਦਿਨ ਹਜੇ।
ਲੈਂਦੀ ਸੰਧੂ ਸਾਹਿਬ ਵੀ ਹਫਤਾ ਲੈ ਜੂ ਅਜੇ, ਪੂਰਾ ਪੜਾ ਕੋਈ ਨਹੀਂ ਲਵਾਇਆ ਕਰਮਾਂ।
ਲਓ ਵੀ ਹਫਤਾ ਅੱਠ ਦਿਨ, ਹਫਤਾ ਅੱਠ ਦਿਨ ਹਜੇ ਸਮਾਂ ਇਹਦਾ ਵੀ ਬਾਕੀ ਆ। ਹਜੇ ਪੁੜੇ ਪਾੜੇ ਨਹੀਂ ਖਿੱਚੇ ਕਰਮਾਂ ਵਾਲੀ ਨੇ, ਠੀਕ ਹੈ ਜੀ। ਇੱਧਰ ਵਿਖਾ ਦਈਏ, ਆਹ ਵਿਖਾ ਦਈਏ ਸ਼ਰੀਫੀਆਂ ਤੇ ਸੀਲੀਆਂ ਮੇਰਾ ਭਰਾ ਵੇਖੋ, ਚੈੱਕ ਕਰੋ।
ਮੈਂ ਨਾ ਅਜੇ ਚਿੱਟਾ ਮਖਿਆਲ ਹੀ ਆਉਂਦਾ ਸੰਧੂ ਸਾਹਿਬ। ਹਾਂ,
ਥਣ ਨੋਕ ਵਾਲਾ ਕਰਮਾਂ ਵਾਲੀ ਦੇ ਵੇਖੋ, ਦੋਹਰਾ ਦੋਹਰਾ ਥਣ ਲੱਗਾ, ਮਿਲਕ ਨਾੜ ਦੋਹਾਂ ਪਾਸੇ ਮੋਟੀ ਆ, ਅੱਗੋਂ ਸਟਾਰਟਿੰਗ ਚੰਗੀ ਆ ਲੇਵੇ ਦੀ, ਠੀਕ ਆ।
ਬੜੀ ਜ਼ਿਆਦੀ ਠੰਡੀ ਧੀਰੀ ਸੰਧੂ ਸਾਹਿਬ, ਦੁੱਧ ਵੱਛੀ ਨੇ ਵੀਹ ਕਿਲੋ ਕੱਢਿਆ ਪਿਛਲੇ ਸੂਏ।
ਤਾਂ ਭਾਂਡਾ ਭੁੰਡਾ ਥੱਲੇ ਵਿਖਾਲਾ ਚੰਗਾ।
ਮੈਂ ਨਾ ਆਰਾਮ ਨਾਲ ਯਾਰ ਕੀ ਵੀਹ ਕਿਲੋ ਦੁੱਧ ਤੇ ਆਰਾਮ ਨਾਲ ਹੀ ਭਰੂ ਸੰਧੂ ਸਾਹਿਬ, ਅਜੇ ਬਹੁਤ ਜ਼ਿਆਦੀਆਂ ਢਿੱਲਾਂ ਵੇਖੋ।
ਲਓ ਜੀ, ਸੋ ਖਲਾਰ ਖਲੂਰ ਕਾਫੀ ਆ ਲੇਵੇ ਦਾ ਤੇ
ਮੈਂ ਨਾ ਬੜੀ ਜ਼ਿਆਦੀ ਬਣੂਗੀ ਆ, ਸਾਰੀਆਂ ਢਿੱਲਾਂ ਕੱਢ ਕੇ ਫੇਰ ਬਣੂ ਅਸੀਂ।
ਠੀਕ ਹੈ ਭਰਾ। ਲਓ ਵੀ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ ਜਾਂਦੀ ਆ। ਤੀਜਾ ਸੂਆ।
ਤੀਜਾ ਹੀ ਮੰਨ ਕੇ ਲਈ ਕਿਲੋ ਲਵੇ ਵੀਰ ਭਰਾ, ਆਪਾਂ ਦੂਜਾ ਕਰਕੇ ਲਈ, ਕੋਈ ਤੀਜਾ ਵੀ ਮੰਨ ਲਏ ਸੰਧੂ ਸਾਹਿਬ।
ਲਓ ਜੀ, ਨੇ ਤੀਜਾ ਹੀ ਕੋ ਮੰਨੇ ਕੇ ਕੋ ਤੀਜਾ ਮੰਨੇ।
ਹਾਂ,
ਆਹ ਵੇਖੋ, ਹਾਂ
ਥੋੜੀ ਜੀ ਸਾਂਭਣ ਖਣੋ ਗਈ, ਨਹੀਂ ਤੇ ਗਾਂ ਦੇ ਫੁੱਲ ਵੱਡੀ ਕਰਮਾਂ ਵਾਲੀ।
ਹਾਂ ਆਹ ਦੇਖੋ,
ਦੁੱਧ ਵੀ ਵੱਛੀ ਵੀਹ ਕਿਲੋ ਆਰਾਮ ਨਾਲ ਹੀ ਭਰਾਊ ਸੰਧੂ ਸਾਹਿਬ।
ਬਿਲਕੁਲ ਬਿਲਕੁਲ।
ਇਹਨਾਂ ਇਹਨੂੰ ਆਂਦਾ ਕੀ ਕਰਮਾਂ ਵਾਲੀ ਨੂੰ।
ਲਓ ਵੀ ਠੀਕ ਆ ਜੀ। ਤਾਂ ਕੱਦ ਵੀ ਜਿਹੜਾ ਦੋਸਤੋ ਚਲੋ ਮੀਡੀਅਮ ਤੋਂ ਪਲੱਸ ਵੱਡੀਆਂ ਵਹਿੜਾਂ ਗਾਵਾਂ ਦੇ ਵਿੱਚ ਹੀ ਆਉਂਦੀ ਆ। ਲੇਵੇ ਭਾਂਡੇ ਦੀ ਕਰਮਾਂ ਵਾਲੀ ਪੂਰੀ ਸਾਫ ਸੁਥਰੀ ਆ, ਜਿਵੇਂ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ, ਕੋਈ ਫੋੜ ਛਾਂਕ ਨਹੀਂ ਕਿ ਚਾਰੇ ਥਣ ਆ, ਠੀਕ ਆ। ਸੋ ਢਿੱਲ ਲੇਵੇ ਦੇ ਵਿੱਚ ਕਾਫੀ, ਬਾਕੀ ਬਣ ਬੁਣ ਚੰਗੀ ਜਾਊਗੀ ਥੱਲਿਓਂ।
ਠੰਡੀ ਵੇਖੋ ਆ ਸੁੱਟਤਾ ਰਸਾ ਇਧਰ ਕਰੋ।
ਆ ਵੇਖੋ,
ਮੈਂ ਨਾ ਇਦਾਂ ਹੀ ਬੈਠੇ ਰਹੋਗੇ, ਥੋੜੀ ਜਿਹੀ ਵੀ ਲੱਤ ਛਾਂਗ ਮਾਰ ਜੂ ਕਿਤੇ, ਕੋਈ ਚੱਕਰ ਨਹੀਂ ਇਹਨੂੰ।
ਆਹ ਵੇਖੋ, ਲੈ ਵੀ ਜਿੱਥੇ ਮਰਜ਼ੀ ਰੱਸਾ ਸੁੱਟ ਕੇ ਕਰਮਾਂ ਵਾਲੀ ਇੱਥੇ ਬਿਲਕੁਲ ਟਿੱਪ ਕੇ ਭਰਾ ਇਸੇ ਤਰ੍ਹਾਂ ਲੈ ਕੇ ਜਾ ਸਕਦਾ।
ਆ ਬਸ ਬਸ
ਤੇ ਲੰਬਾਈ ਲੰਬੂਈ ਬੈੜ ਦੀ ਚੰਗੀ ਆ, ਤੀਜਾ ਸੂਆ, ਉੱਤੋਂ ਪਿੰਡੇ ਦੀ ਸਾਫ ਸੁਥਰੀ।
ਨਵਾਇਆ ਨੂੰ ਹੋਇਆ ਹੋਵੇ ਪਸ਼ੂ ਹੋਰ ਸਾਈਨਿੰਗ ਹੋ ਜਾਂਦੀ ਸੰਧੂ ਸਾਹਿਬ।
ਹਾਂ
ਬਾਕੀ ਚਲੋ ਹੁਣ ਭੈਣ ਭਰਾ ਸਿਆਣੇ ਹੀ ਆ, ਮੌਸਮ ਥੋੜਾ ਉਹ ਆ ਗਿਆ ਹੁਣ ਤੇ ਤੁਹਾਨੂੰ ਪਤਾ।
ਹਾਂ, ਹੁਣ ਤਾਂ ਚੰਗੇ ਭਲੇ ਬੰਦੇ ਨੇ ਨਹੀਂ ਨਹਾਉਣਾਗਾ ਦੋ ਦੋ ਦਿਨ, ਤੇ ਬਹਿੜਾ ਤਾਂ ਚਰੀਆਂ ਬੇਜ਼ਬਾਨ ਹੈਗੇ।
ਬਸ ਬਸ ਨਹੀਂ ਨਹਾਉਂਦਾ ਸੰਧੂ ਸਾਹਿਬ।
ਚਲੋ ਵੈਸੇ ਕੋਈ ਟਾਕੀ ਟੂਕੀ ਵੈਸੇ ਝਾੜ ਝੰਬ ਹੋ ਜੇ ਤੇ ਚਲੋ ਸਾਰੇ ਭਰਾ ਸਮਝਦਾਰੀ ਆ।
ਬਸ ਬਸ ਫਿਰ ਵੀ ਆਪਦੀ ਵਾਹ ਲਾਈ ਆ ਪੂਰੀ।
ਹਾਂ
ਆ ਤੇ ਹੁਣ ਮਾੜੀ ਧੁੱਪ ਚਲੋ ਕੱਢੀ ਆ ਰੱਬ ਨੇ ਤੇ ਹਾਂ ਹਾਂ ਬਸ।
ਹਾਂ, ਚਲੋ ਠੰਡ ਦੇ ਦਿਨ ਸਾਰੇ ਭਰਾ ਸਮਝਦਾਰ ਨੇ, ਮਾੜਾ ਮੋੜ ਕੋ ਪਸ਼ੂ ਚਲੋ ਨਵਾਉਣ ਧਵਾਉਣ ਵਾਲੇ ਪਾਸੇ ਰਹਿ ਵੀ ਜਾਊਗਾ ਤਾਂ ਵੈਸੇ ਪਸ਼ੂ ਦਿਸ ਪੈਂਦਾ ਸਾਫ ਸੁਥਰਾ।
ਬਾਕੀ ਬਣੂ ਬੜੀ ਵੱਛੀ, ਨੋਕ ਵਾਲਾ ਵੇਖੋ ਥਣ ਕਿਹੜਾ ਲੱਗਾ ਕਰਮ ਵਾਲੀ ਨੂੰ।
ਤੇ ਆਹ ਵੇਖੋ ਜੀ,
ਮਾਣਾ ਇੰਨੀਆਂ ਸੀਲੀਆਂ ਨਹੀਂ ਲੱਭਦੀਆਂ ਸੰਧੂ ਸਾਹਿਬ ਕਿਸੇ ਵੈੜ ਨੂੰ ਤੇ।
ਹਾਂ ਵੇਖੋ ਜੀ, ਲੱਤ ਇੱਕ ਥਾਂ ਦੂਜੀ ਥਾਂ ਪੁੱਟ ਪੁੱਟ ਕਰੋ ਫੇਰ ਵੀ ਨਹੀਂ ਹਿਲਦੀ ਗੀ।
ਮਾਣਾ ਆਪ ਕਰੋ ਤੇ ਫੇਰ ਹਿਲਦੀ, ਨਹੀਂ ਤੇ ਕਰਮ ਵਾਲੀ ਪਰੇ ਹੀ ਨਹੀਂ ਕਰਦੀ ਤੇ।
ਤੇ ਚੰਗੀ ਆ ਵੈੜ ਸਫਾਈਆਂ ਦੇ ਵਿੱਚ ਆ।
ਆਹ ਸੁਥਰੀ
ਲੈ ਵੀ ਪ੍ਰਦੀਪ, ਕਿੰਨੇ ਦੀ ਦੇ ਰਿਆਂ ਵੀਰੇ?
ਦੇ ਦਈਏ ਮੈਂ ਨਾ ਪੈਂਹਠ ਹਜ਼ਾਰ ਦੀ ਸੰਧੂ ਸਾਹਿਬ ਵੱਡੀ ਗਾਂ।
ਆ ਤੂੰ ਇਹਨਾਂ ਦਾ ਫਿਰ ਸੱਤਰ ਦੀ ਵੀ ਦੇ ਦੇਂਗਾ ਤੇ ਬਾਕੀ ਕਰਕੇ ਜਾਇਜ਼ ਦੇ ਦਈਏ।
ਨਹੀਂ ਸੱਤਰ ਦੀ ਨਹੀਂ ਆਪਾਂ ਦੇਣੀ ਮਹਾਰਾਜ।
ਆ
ਆਹ ਨਾ ਸੱਤਰ ਦੀ ਨਾ ਪੈਂਹਠ ਦੀ, ਜੈਸ ਨੂੰ ਬਾਹਠ ਹਜ਼ਾਰ ਦੀ ਦੇਣੀ।
ਆ ਬਾਹਠ ਹਜ਼ਾਰ ਦੀ।
ਆਹ ਸੌ ਕਿਲੋਮੀਟਰ ਪਹੁੰਚ ਕਰ ਦਈਏ।
ਠੀਕ ਆ ਬਈ।
ਆਹ
ਲਓ ਵੀ ਸੌ ਕਿਲੋਮੀਟਰ ਪਹੁੰਚ ਬਾਹਠ ਹਜ਼ਾਰ ਦੀ। ਹਜੇ ਮਨ ਖੁਸ਼ ਨਹੀਂ ਹੋਇਆ ਤਾਂ ਕਰੀਏ ਫਿਰ, ਹੈਂ ਕਰਾ ਦਈਏ।
ਨਹੀਂ ਅਜੇ ਮਨ ਖੁਸ਼ ਨਹੀਂ ਹੋਇਆ ਤੇਰਾ, ਮੈਨੂੰ ਪਤਾ। ਤੇ ਕਰ ਲਾ ਤੂੰ ਹੀ ਕਰਾ ਲਾ ਫਿਰ ਆਪ ਹੀ,
ਸੱਠ ਹੋ ਜਾਊਗੀ, ਥੋੜੀ ਬਾਤੀ ਅੰਦਰ ਕਰ ਦਈਏ।
ਦੋ ਹੀ ਛੱਡ ਦਾਂਗੇ ਹੋਰ ਦੱਸ ਕੀ ਆਹ
ਅਠਵੰਜਾ ਦੀ। ਲਓ ਜੀ ਅਠਵੰਜਾ ਦੀ ਹੋ ਗਈ ਹੈ, ਅਠਵੰਜਾ ਹਜ਼ਾਰ ਦੀ ਪਹੁੰਚ ਹੀ ਹੋ ਗਈ ਹੈ। ਠੀਕ ਹੈ ਜੀ, ਸੌ ਕਿਲੋਮੀਟਰ ਤੱਕ। ਚਲੋ ਮਾਲ ਪਹਿਲਾਂ ਵੀ ਵੀਰ ਹੋਣੀ ਪਹੁੰਚ ਕਰ ਦਿੰਦੇ ਆ, ਉਹ ਨਹੀਂ ਹੈਗੀ ਗੱਲਬਾਤ ਵੀ ਜੇ ਪਸ਼ੂ ਸਾਫ ਸੁਥਰਾ ਨਹੀਂ ਗਾ, ਠੀਕ ਹੈ ਜੀ, ਤਾਂ ਪਹੁੰਚ ਆ, ਚੰਗੇ ਪਸ਼ੂ ਦੀ ਪਹੁੰਚ ਨਹੀਂ ਹੈਗੀ।
ਬਾਕੀ ਐਡਾ ਏਡੀ ਬੱਚੀ ਦੇਣੀ ਨਹੀਂ ਕਿਸੇ ਨੇ ਸੰਧੂ ਸਾਹਿਬ।
ਆ
ਛਿਆਹਠ ਛਿਆਹਠ ਸਤਾਹਠ ਸਤਾਹਠ ਲੋਕ ਮੁੱਲ ਕਰਨ ਦੇ ਐਡੀਆਂ ਐਡੀਆਂ ਗਾਵਾਂ ਦਾ, ਸੱਤਰ ਸੱਤਰ ਨੂੰ ਪਹੁੰਚੀਆਂ ਪਈਆਂ, ਪਰ ਆਪਾਂ ਨਹੀਂ, ਜੇ ਆਪਾਂ ਭਾਣਾ ਲਈਆਂ ਆਪਾਂ ਦੇਣੀਆਂ ਭਾਣਾ ਭੈਣ ਭਰਾਵਾਂ ਨੂੰ।
ਸਹੀ ਹੈ। ਨਹੀਂ ਚੰਗਾ ਭਾਂਡਾ ਭੁੰਡਾ ਚੰਗਾ ਸੋਹਣਾ ਕਰਮ ਵਾਲੀ ਦਾ। ਸਹੀ ਹੈ, ਸਹੀ ਹੈ।
ਹਾਂਜੀ ਸੁਥਰੀ ਆ ਸੰਧੂ ਸਾਹਿਬ।
ਨਵਾੜ ਵੀ ਚੰਗੀ ਹੈ ਭਰਾ। ਲਓ ਵੀ ਅਠਵੰਜਾ ਹਜ਼ਾਰ ਦੀ ਅੱਜ ਆਪਣੇ ਵੀਰਾਂ ਨੂੰ ਦਿੱਤੀ ਜਾਣੀ ਹੈ, ਅਠਵੰਜਾ ਹਜ਼ਾਰ ਦੀ। ਕਰੋ ਮੇਰੇ ਵੀਰ ਪਹਿਲ ਕਦਮੀ, ਚੰਗੀ ਆ ਵੈੜ। ਅੱਗੇ ਤੀਜੇ ਨੰਬਰ ਤੇ ਕਿੱਧਰੋਂ ਤੁਹਾਨੂੰ ਵਿਖਾ ਦਿੰਨੇ ਆ।
ਦੂਜਾ ਸੂਆ ਸੰਧੂ ਸਾਹਿਬ ਜਰਸੀ ਆ ਗਈ ਇਹ ਵੀ ਪੰਜਾਬ ਵਾਲੀ ਜੀ।
ਲਓ ਜੀ ਕ੍ਰੋਸ ਬਰੀਡ ਦੇ ਵਿੱਚ ਵਿਖਾ ਦਿੰਨੇ ਆ ਤੋਹਫਾ ਵੀ। ਆਹ ਵੇਖੋ ਮੇਰੇ ਵੀਰ, ਠੀਕ ਆ ਜੀ, ਕਰੋ ਚੈੱਕ।
ਬਸ
ਢਾਂਚਾ ਢੂੰਚਾ ਕਰਮ ਵਾਲੀ ਦਾ ਪੂਰਾ ਵੱਡਾ, ਲੰਬਾਈ ਲੰਬੂਈ ਚੰਗੀ ਸਪੈਸ਼ਲ ਆ।
ਮੈਂ ਨਾ ਫੁੱਲ ਵੱਡੀ ਆ ਤੇ
ਤੇ ਥਣ ਥੁਣ ਦੀ ਵਿਖਾਉਣੇ ਤੁਹਾਨੂੰ ਸਫਾਈ ਬਹੁਤੀ ਆ। ਵੇਖੋ
ਮੈਂ ਨਾ ਬਹੁਤ ਜ਼ਿਆਦੀ ਇਹ ਵੀ ਧੀਰੀ ਸੰਧੂ ਸਾਹਿਬ,
ਆਹ ਵੇਖੋ ਥੱਲਿਓਂ ਕਰਮ ਵਾਲੀ ਝੋਲਾ ਝਾਲਾ ਚੰਗਾ ਲਈ ਫਿਰਦੀ ਆ। ਆਹ ਮਾਰੋ ਨਿਗਾਹ, ਠੀਕ ਆ ਜੀ।
ਬੜੀ ਜ਼ਿਆਦੀ ਬਣ ਕੇ ਐ ਚਿੱਟਾ ਥਣ ਪੂਰਾ ਵੇਖੋ ਨੋਕ ਵਾਲਾ।
ਵਿਰਲ ਵੇਖੋ ਮੇਰਾ ਭਰਾ ਮਰਲੇ ਦੇ ਮਰਲੇ।
ਮੈਂ ਨਾ ਬੜੀ ਜ਼ਿਆਦੀ ਵਿਰਲਾ ਸੰਧੂ ਸਾਹਿਬ, ਪੂਰੀ ਬਾਨੀ ਅਜੇ ਵੱਛੀ ਤੇ, ਅਜੇ ਤੇ ਕੋਈ ਪਤਾ ਹੀ ਨਹੀਂ ਵੱਛੀ ਨੂੰ ਸੂਣ ਦਾ।
ਠੀਕ ਹੈ, ਸੂਆ ਦੂਜਾ ਇਹਦਾ।
ਪਿਓਰ ਦੂਜਾ ਸੰਧੂ ਸਾਹਿਬ।
ਲਓ ਜੀ ਇਹਨੇ ਦੂਜੇ ਸੂਏ ਸੂਣਾ, ਠੀਕ ਆ ਜੀ। ਤਾਂ ਦਿਨ ਇੱਕ ਵਾਰ ਫੇਰ ਆਪਾਂ ਰਿਪੀਟ ਕਰ ਦਿੰਦੇ, ਅੱਠ ਸੱਤ ਦਿਨ ਹਜੇ ਕਿਤੇ ਨਹੀਂ ਗਏਗੇ, ਅੱਠ ਸੱਤ ਦਿਨ ਆਰਾਮ ਨਾਲ ਲੈ ਜੂਗੀ। ਕੱਦ ਢਾਂਚਾ ਵੱਡਾ, ਰੰਗ ਬਲੈਕ, ਕੁਝ ਕੁ ਥੱਲੇ ਹਵਾਨੇ ਲੇਵੇ ਤੋਂ ਉੱਪਰ ਵਾਈਟ ਸਪੋਟ ਤੁਹਾਨੂੰ ਨਜ਼ਰ ਆਊਗਾ, ਚਾਰੇ ਥਣ ਤੇ ਚੰਗਾ ਸੋਹਣਾ ਗੈਪ ਸਪੇਸ।
ਅਜਾ ਪ੍ਰਦੀਪ ਖੁੱਲਣ ਡਈ ਆ ਵਹਿੜ, ਚੰਗੀ ਬਣੂਗੀ ਥੱਲਿਓਂ।
ਮੈਂ ਨਾ ਬੜੀ ਬਣੂ ਸੰਧੂ ਸਾਹਿਬ, ਥੱਬੇ ਲਾ ਦੂਗੀ, ਕਮਲੀ ਹੋ ਜੂ ਬਣ ਬਣ ਕੇ।
ਹਾਂ ਹਾਂ ਹਾਂ
ਧੀਰੀ ਇਹ ਵੀ ਵੇਖੋ,
ਲਓ ਜੀ ਕਰੋ ਚੈੱਕ।
ਪਸ਼ੂ ਠੰਡਾ ਲੈਣਾ ਸੁਥਰਾ ਲੈਣਾ ਸੰਧੂ ਸਾਹਿਬ।
ਹਾਂ ਜਿੰਨੀ ਵੀ ਇਹ ਕਰਮ ਵਾਲੀ ਸਾਫ ਸੁਥਰੀ ਆ, ਠੀਕ ਆ ਜੀ।
ਮੈਂ ਨਾ ਬਹੁਤੀ ਜ਼ਿਆਦੀ ਚੰਗੀ ਆ ਤੇ ਸ਼ਾਈਨਿੰਗ ਸ਼ੂਨਿੰਗ ਵੇਖੋ ਇੱਕ ਕਰਮ ਵਾਲੀ।
ਹਾਂ ਸੋ ਕ੍ਰਾਸ ਬਰੀਡ ਜਰਸੀ ਵਿੱਚ ਕ੍ਰਾਸ ਬਰੀਡ ਆ ਗਈ ਆ ਤੇ ਖੁੱਲੇ ਢਾਂਚੇ ਦੀ ਆ, ਖੁੱਲੇ ਪਿੰਡੇ ਦੀ ਆ, ਥੱਲਿਓਂ ਲੇਵਾ ਵੀ ਕਰਮ ਵਾਲੀ ਚੰਗਾ ਖੋਲੀ ਆਉਂਦੀ ਆ।
ਆਹ
ਲਓ ਜੀ ਠੀਕ ਆ। ਸੋ ਇਹ ਸਫਾਈਆਂ ਇਹ ਢਿੱਲਾਂ ਨੇ, ਠੀਕ ਆ ਜੀ। ਬਾਕੀ ਲੇਵੇ ਲੂਵੇ ਦੀ ਕਰਮ ਵਾਲੀ ਚੰਗੀ ਆ, ਜਿੰਨੀ ਵੀ ਆ ਓਨੀ ਚੰਗੀ ਆ, ਠੀਕ ਆ।
ਮੈਂ ਨਾ ਵੇਖੋ ਢਿੱਲ ਬੜੀ ਜ਼ਿਆਦੀ ਬਣੂ ਸੰਧੂ ਸਾਹਿਬ ਇਹ ਵੀ। ਬਸ ਬਸ ਢਿੱਲਾਂ ਹੋਣਗੀਆਂ ਤੇ ਪਸ਼ੂ ਨੇ ਬਾਨਾ ਸੰਧੂ ਸਾਹਿਬ, ਤੁਹਾਨੂੰ ਪਤਾ।
ਆ ਵੇਖੋ, ਹਾਂ ਬਿਲਕੁਲ ਸੋਹਣਾ ਹਵਾਨਾ ਵਲੀ ਆਉਂਦੀ ਕਰਮ ਵਾਲੀ, ਵੱਡੇ ਕੱਦ ਢਾਂਚੇ ਦੀ ਆ। ਤੇ ਇਹ ਪ੍ਰਦੀਪ ਦੂਜਾ ਸੂਆ ਵੈੜ ਕਿੰਨੇ ਦੀ ਜਾਊਗੀ ਅੱਜ ਬਲੈਕ?
ਤੇ ਸੰਧੂ ਸਾਹਿਬ ਮੋਲੇ ਦਾ ਸੱਤਰ ਪਝੱਤਰ ਜੋ ਮਰਜੀ, ਜੈਸ ਨੂੰ ਪੈਂਹਠ ਹਜ਼ਾਰ ਦੀ ਦੇਣੀ ਹੈ।
ਪੈਂਹਠ ਦੀ, ਪੈਂਹਠ ਦੀ ਦੇ ਦੇ, ਮਾਨਤਨ ਕਰਕੇ ਦਈਏ ਮਾਲਕੇ ਅੱਗੇ ਦੱਸ।
ਆਹ ਬਾਹਠ ਹਜ਼ਾਰ ਦੀ ਦੇ ਦਾਂ ਸੰਧੂ ਸਾਹਿਬ, ਐਂਡ ਪਹੁੰਚ ਕਰਦਾ ਸੌ ਕਿਲੋਮੀਟਰ।
ਬਾਹਠ ਚ।
ਆਹ
ਲਓ ਜੀ ਬਾਹਠ ਹਜ਼ਾਰ ਦੇ ਵਿੱਚ ਪ੍ਰਦੀਪਾਂ ਦਾ ਪਹੁੰਚ ਕਰਾਂਗੇ ਸੌ ਕਿਲੋਮੀਟਰ ਤੱਕ। ਬਾਕੀ ਚਲੋ ਕਾਲ ਜਿਹੜਾ ਭਰਾ ਲਾਉਂਦਾ ਸੰਪਰਕ ਕਰਦਾ ਆ, ਮਾਨਤਾਨ ਉਦੋਂ ਵੀ ਕੀਤਾ ਜਾਊ।
ਮਾਨ ਤਾਨ ਖੁੱਲੇ ਕਰਾਂਗੇ ਸੰਧੂ ਸਾਹਿਬ, ਪੂਰੀਆਂ ਛੋਟਾਂ ਹੋਣਗੀਆਂ ਇਹਨਾਂ ਕੋਈ ਭੈਣ ਭਰਾ ਕੇ ਸੌ ਦੋ ਸੌ ਕਰਾਂਗੇ, ਪੰਜ ਸੌ ਹਜ਼ਾਰ ਹੀ ਕਰਾਂਗੇ ਛੋੜ ਵੀ, ਹੋਰ ਦੱਸੋ ਕੀ ਜਾਂਦੇ।
ਹਾਂ ਚੱਕੋ ਜੀ।
ਹਾਂ
ਲਓ ਵੀ ਹੋਰ ਕੀ ਦੋਸਤੋ ਚਾਹੁੰਦੇ ਹੋ, ਠੀਕ ਆ ਜੀ। ਮਾਨਤਾਨ ਹੋਊਗਾ, ਕੋਈ ਫਿਕਸ ਰੇਟ ਨਹੀਂਗਾ।
ਮੋੜਦੇ ਨਹੀਂ ਕਿਸੇ ਭੈਣ ਭਰਾ ਨੂੰ ਆਪਾਂ।
ਤੇ ਮੇਰਾ ਭਰਾ ਪਸ਼ੂ ਪਸੰਦ ਕਰੋ, ਪਸ਼ੂ ਸਫਾਈਆਂ ਵਾਲੇ ਆ ਜਿੰਨੇ ਵੀ ਆ, ਬਿਲਕੁਲ ਤਿੰਨ ਨਗ ਤੁਹਾਨੂੰ ਵਿਖਾਏ ਆ, ਕੋਈ ਚੌਥੀ ਪੰਜਵੀਂ ਕੋਈ ਛੇਵੀਂ ਕੋਈ ਫੋੜ ਛਾਂਗ ਤੁਹਾਨੂੰ ਨਾਲ ਨਜ਼ਰ ਨਹੀਂ ਆਊਗੀ। ਥਣ ਲੇਵੇ ਤੇ ਸਾਫ ਸੁਥਰੇ ਜਾਨਵਰ ਆ, ਬਾਕੀ ਜਿਹੜੇ ਤੇ ਮਰਜ਼ੀ ਨਿਗਾਹ ਮਾਰ ਲਓ, ਠੀਕ ਆ ਜੀ। ਵੈੜ ਇਹ ਵੀ ਚੰਗੀ ਆ ਲੇਵੇ ਭਾਂਡੇ ਦੀ। ਬਾਕੀ ਇੱਧਰ ਵੈੜਾਂ ਤੁਹਾਨੂੰ ਦਿਖਾਤੀਆਂ ਨੇ ਦੋ, ਇਹ ਵੀ ਸਾਫ ਸੁਥਰੀਆਂ ਨੇ, ਠੀਕ ਆ। ਤੇ ਸੰਪਰਕ ਨੰਬਰ ਆਪਾਂ ਲੈ ਲੈਂਦੇ ਆ ਜਿਨ੍ਹਾਂ ਤੇ ਕਾਲ ਕਰਕੇ ਤੁਸੀਂ ਗੱਲਬਾਤ ਕਰਨੀ ਆ। ਮਾਲ ਚੰਗਾ ਸਾਫ ਸੁਥਰਾ, ਕੋਈ ਭਰਾ ਇੱਥੇ ਆਣ ਕੇ ਲੈ ਜੇ, ਕੋਈ ਭਰਾ ਆਨਲਾਈਨ ਮੰਗਾ ਲੇ, ਉਹ ਜਿੱਦਾਂ ਵੀ ਤੁਹਾਡੀ ਤਸੱਲੀ ਆ, ਜਿੱਦਾਂ ਵੀ ਕਿਸੇ ਭਰਾ ਦਾ ਤਬਾਰ ਬਣਿਆ, ਠੀਕ ਆ। ਤੇ ਇੱਕ ਪ੍ਰਦੀਪ ਨੰਬਰ ਕਰ ਦਈਏ ਸਾਂਝੇ।
ਨੰਬਰ ਸੰਧੂ ਸਾਹਿਬ ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ ਜੀ, ਦੂਜਾ ਨੰਬਰ ਬਿਆਸੀ ਅੱਠ ਤੀਹ ਸੱਤਰ ਇੱਕ ਪੰਜੀ।
ਹਾਂ ਠੀਕ ਆ ਭਰਾ।
ਹਾਂਜੀ,
ਸੋ ਧੰਨਵਾਦ ਦੋਸਤੋ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਪੂਰੀ ਵੀਡੀਓ ਦੇਖੀ ਆ। ਬਾਕੀ ਸਪੋਰਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਦੱਬ ਕੇ, ਹੋਰ ਵੀ ਵੀਰਾਂ ਤੱਕ ਕਵਰੇਜ ਪਹੁੰਚ ਸਕੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।